Canada ਦੇ ਅੰਦਰ ਦੁਬਾਰਾ ਉਥਲ-ਪੁਥਲ ਦੇਖਣ ਨੂੰ ਮਿਲੀ ਹੈ, ਜਦੋਂ ਇੱਕ ਹਿੰਦੂ ਮੰਦਿਰ ਦੀ ਦੀਵਾਰ ਦੇ ਉੱਤੇ ਭੱਦੀ ਸ਼ਬਦਾਵਲੀ ਲਿਖੀ ਗਈ। ਉਸੇ ਦੀਵਾਰ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ Canada ਦੇ ਸੰਸਦ ਮੈਂਬਰ ਚੰਦਰ ਆਰਿਆ ਦੇ ਖਿਲਾਫ ਨਾਅਰੇ ਲਿਖੇ ਗਏ, ਉਹਨਾਂ ਦੇ ਖਿਲਾਫ ਨਾਅਰੇ ਲਿਖੇ ਗਏ ਹੈ, ਜਿਸ ਦੇ ਉੱਤੇ ਸਾਫ਼ ਤੌਰ ਦੇ ਉੱਤੇ ਹਿੰਦੂ ਸਮਾਜ ਜਿਹੜਾ ਉਹ ਗੁੱਸਾ ਦਿਖਾ ਰਿਹਾ, ਪ੍ਰਗਟ ਕਰਦਾ ਪਿਆ। ਦਰਅਸਲ ਸਾਫ਼ ਲਿਖਿਆ ਗਿਆ ਦੀਵਾਰਾਂ ਦੇ ਉੱਤੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ Canada ਦੇ ਹਿੰਦੂ ਸਾਂਸਦ ਚੰਦਰ ਆਰਿਆ ਹਿੰਦੂ ਅੱਤਵਾਦੀ ਨੇ। ਉਹਨਾਂ ਨੂੰ ਹਿੰਦੂ ਅੱਤਵਾਦੀ ਕਹਿ ਕੇ ਲਿਖਿਆ ਗਿਆ ਆ ਔਰ ਇਲਜ਼ਾਮ ਲਗਾਏ ਗਏ ਨੇ ਕਿ ਖਾਲਿਸਤਾਨ ਪੱਖੀਆਂ ਦੇ ਵੱਲੋਂ ਇਹ ਗੱਲਾਂ ਸ਼ਰੇਆਮ ਦੀਵਾਰਾਂ ਦੇ ਉੱਤੇ ਲਿਖੀਆਂ ਗਈਆਂ ਨੇ। ਹਾਲਾਂਕਿ ਅਜੇ ਤੱਕ ਇਸ ਗੱਲ ਦਾ ਕੋਈ ਪ੍ਰੂਫ ਸਾਹਮਣੇ ਨਹੀਂ ਆ ਸਕਿਆ, ਪਰ ਇਹ ਸਾਰੀ ਘਟਨਾ ਐਡਮਿੰਟਨ ਦੇ ਇੱਕ ਮੰਦਰ ਦੀ ਦੀਵਾਰ ਦੇ ਉੱਤੇ ਵਾਪਰੀ ਹੈ, ਜਦੋਂ ਅਚਾਨਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਸੰਸਦ ਮੈਂਬਰ ਚੰਦਰ ਆਰਿਆ ਦੇ ਖਿਲਾਫ ਨਾਅਰੇ ਜਿਹੜੇ ਨੇ ਉਹ ਮੰਦਰ ਦੀ ਦੀਵਾਰ ਦੇ ਉੱਤੇ ਲਿਖੇ ਦਿਖਾਈ ਦੇਣ ਲੱਗੇ। ਬੀਏਪੀਐਸ ਸਵਾਮੀਨਾਰਾਇਣ ਨਾਂ ਦਾ ਇਹ ਮੰਦਰ ਹੈ ਜਿਹੜਾ ਐਡਮਿੰਟਨ ਦੇ ਵਿੱਚ ਹੈ ਔਰ ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਇਲਜ਼ਾਮ ਲੱਗ ਰਹੇ ਨੇ ਖਾਲਿਸਤਾਨ ਪੱਖੀਆਂ ਦੇ ਉੱਤੇ। ਹਿੰਦੂ ਸਮਾਜ ਇਹ ਵਿਰੋਧ ਕਰਦਾ ਪਿਆ ਕਿ ਜਾਣ ਬੁੱਝ ਕੇ ਨਫ਼ਰਤ ਫੈਲਾਈ ਜਾ ਰਹੀ ਹੈ ਔਰ Canada ਦੀ ਸਰਕਾਰ ਜਿਹੜੀ ਹੈ ਉਹ ਇਸ ਨਫ਼ਰਤੀ ਪ੍ਰਚਾਰ ਦੇ ਵਿੱਚ ਗਰਮ ਖਿਆਲੀਆਂ ਦੀ ਮਦਦ ਕਰਦੀ ਪਈ ਹੈ, ਵੱਖਵਾਦੀਆਂ ਦੀ ਮਦਦ ਕਰਦੀ ਪਈ ਹੈ। ਇਸ ਉੱਤੇ ਸਿੱਧੇ ਤੌਰ ਦੇ ਉੱਤੇ ਵਿਰੋਧ ਦਰਸਾਇਆ ਗਿਆ ਹੈ, ਹਿੰਦੂ ਸਮਾਜ ਵੱਲੋਂ ਵਿਰੋਧ ਦਰਸਾਇਆ ਗਿਆ ਔਰ Canada ਦੀ ਧਰਤੀ ਦੇ ਉੱਤੇ ਕੋਈ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਵੱਖ-ਵੱਖ ਥਾਵਾਂ ਦੇ ਉੱਤੇ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਹਦੇ ਵਿੱਚ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਜਾਂ ਬਰੈਂਪਟਨ ਦਾ ਓਨਟਾਰੀਓ ਇਲਾਕਾ ਜਿਹੜਾ ਜਾਂ ਟੋਰਾਂਟੋ ਵਿੱਚ ਇੱਦਾਂ ਦੀਆਂ ਚੀਜ਼ਾਂ ਵਾਪਰੀਆਂ ਨੇ, ਇੱਦਾਂ ਦੀਆਂ ਇੱਦਾਂ ਦੇ ਹਾਲਾਤ ਬਣੇ ਨੇ। ਹਾਲਾਂਕਿ ਕਈ ਵਾਰ ਤਾਂ ਇੱਦਾਂ ਦਾ ਮੌਕਾ ਵੀ ਆਇਆ ਹੈ ਕਿ ਜਦੋਂ ਨਾਅਰੇ ਲਿਖੇ ਗਏ ਤਾਂ ਉਹਦੇ ਵਿੱਚ ਖਾਲਿਸਤਾਨ ਪੱਖੀਆਂ ਤੇ ਇਲਜ਼ਾਮ ਤਾਂ ਜ਼ਰੂਰ ਲੱਗੇ, ਪਰ ਦੂਜੇ ਪਾਸੇ ਨਾਅਰੇ ਲਿਖਣ ਵਾਲੇ ਕੁਝ ਹਿੰਦੂ ਵਿਅਕਤੀ ਹੀ ਦੱਸੇ ਗਏ ਸੀ। ਇਸ ਵਾਸਤੇ ਇਸ ਮੌਕੇ ਇਹੋ ਜਿਹੀ ਸਥਿਤੀ ਦੇ ਵਿੱਚ ਇਹ ਜ਼ਾਹਿਰ ਕਰ ਦੇਣਾ ਕਿਸੇ ਇੱਕ ਵਿਅਕਤੀ ਜਾਂ ਇੱਕ ਸੰਗਠਨ ਦੇ ਉੱਤੇ ਕਿ ਇਹਨਾਂ ਨੇ ਸਭ ਕੁਝ ਕੀਤਾ, ਉਹ ਵਾਜਿਬ ਨਹੀਂ ਹੋਵੇਗਾ। ਪਰ ਵੇਖ ਕੇ ਜ਼ਰੂਰ ਪ੍ਰਤੀਤ ਹੁੰਦਾ ਹੈ ਕਿ ਗਰਮ ਖਿਆਲੀਆਂ ਦੇ ਵੱਲੋਂ ਕੀਤਾ ਗਿਆ ਹੋ ਸਕਦਾ ਆ, ਪਰ ਜ਼ਾਹਿਰ ਤੌਰ ਦੇ ਉੱਤੇ ਕਹਿਣਾ ਅਜੇ ਵਾਜਿਬ ਨਹੀਂ ਹੋਵੇਗਾ। Canada ਦੀ ਧਰਤੀ ਦੇ ਉੱਤੇ ਦੁਬਾਰਾ ਇਸ ਤਰ੍ਹਾਂ ਦੇ ਨਾਅਰੇ ਜਿਹੜੇ ਨੇ ਉਹ ਲਿਖੇ ਗਏ ਨੇ। ਕੌਣ ਇਸ ਦੇ ਪਿੱਛੇ ਹੈ ਇਹ ਪੁਲਿਸ ਬਖੂਬੀ ਦੱਸ ਸਕਦੀ ਹੈ। ਜਾਂਚ ਤੋਂ ਬਾਅਦ, ਸੀਸੀਟੀਵੀ ਖੰਗਾਲਣ ਤੋਂ ਬਾਅਦ ਇਹ ਪਤਾ ਲੱਗ ਸਕਦਾ ਹੈ। ਪਰ ਦੁਬਾਰਾ ਇੱਕ ਇਹੋ ਜਿਹੀ ਖਬਰ, ਇੱਕ ਇਹੋ ਜਿਹੀ ਵਾਰਦਾਤ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਅਤੇ ਸਹਿਮ ਇਕੱਠਿਆਂ ਦਿਖਾਈ ਦੇ ਰਹੇ ਨੇ। ਕੀ ਕੁਝ ਹੋਵੇਗਾ ਬਾਅਦ ਵਿੱਚ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਫਿਲਹਾਲ ਹਿੰਦੂ ਮਤ ਵਾਲਿਆਂ ਦਾ, ਹਿੰਦੂ ਵਿਚਾਰਧਾਰਾ ਵਾਲਿਆਂ ਦਾ ਜਿਹੜਾ ਗੁੱਸਾ ਆ ਉਹ ਇਸ ਵੇਲੇ ਚਰਮ ਤੇ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.